MP Sanjeev Arora ਨੇ ਸਫਾਈ ਮੁਹਿੰਮ ਦੀ ਅਗਵਾਈ ਕੀਤੀ ਹੈ ਅਤੇ ਧੰਨਵਾਦ ਪ੍ਰਗਟ ਕੀਤਾ ਹੈ ਔਰ ਸਫਾਈ ਕਰਮਚਾਰੀਆਂ ਨੂੰ ਸੱਤੂ ਪਰੋਸੇ ਨੇ। ਦੱਸ ਦਈਏ ਕਿ ਅੱਜ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਅੱਜ ਸਵੇਰੇ ਹੰਬੜਾਂ ਰੋਡ ਲੁਧਿਆਣੇ ਤੋਂ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਸ਼ਹਿਰ ਨੂੰ ਸਾਫ਼ ਰੱਖਣ ਦੇ ਵਿੱਚ ਸਫਾਈ ਅਤੇ ਜਨਤਕ ਭਾਗੀਦਾਰੀ ਦੀ ਮਹੱਤਤਾ ਤੇ ਜ਼ੋਰ ਦਿੱਤਾ ਹੈ। ਇਸ ਦੌਰਾਨ ਕੌਂਸਲਰ ਮਨਿੰਦਰ ਕੌਰ ਘੁੰਮਣ, ਨਗਰ ਨਿਗਮ ਦੇ ਸੰਯੁਕਤ ਕਮਿਸ਼ਨਰ ਅੰਕੁਰ ਮਹਿੰਦਰੂ ਅਤੇ ਇਸ ਦੇ ਨਾਲ ਜ਼ੋਨਲ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਅਤੇ ਸਿਹਤ ਅਧਿਕਾਰੀ ਡਾਕਟਰ ਵਿਪਲ ਮਲਹੋਤਰਾ ਵੀ ਉਹਨਾਂ ਦੇ ਨਾਲ ਮੌਜੂਦ ਸਨ।
ਅੱਜ ਮੈਂ ਇਹ ਜਿਹੜਾ ਸਫਾਈ ਅਭਿਆਨ ਸਰਕਾਰ ਨੇ ਚਾਲੂ ਕੀਤਾ, ਕਾਰਪੋਰੇਸ਼ਨ ਨੇ ਚਾਲੂ ਕੀਤਾ, ਹਰ ਰੋਜ਼ ਇਹ ਕੋਈ 80 ਤੋਂ 100 ਬੰਦਿਆਂ ਦੀ ਟੀਮ ਜਾਂਦੀ ਸਫਾਈ ਕਰਨ ਔਰ ਸੜਕ ਨੂੰ ਬਿਲਕੁਲ ਸਾਫ਼ ਕਰ ਦਿੰਦੇ। ਜਿੱਦਾਂ ਜਿਹੜੀ ਰੂਟੀਨ ਦੀ ਸਫਾਈ ਹੈ, ਉਹ ਤਾਂ ਹੋ ਰਹੀ ਹੈ, ਪਰ ਜਿਹੜੀ ਇਹ ਸਫਾਈ ਹੈ, ਇਹਦੇ ਨਾਲ ਬਿਲਕੁਲ ਸੜਕ ਸਾਫ਼ ਕਰ ਦਿੰਦੇ ਆ। ਔਰ ਇਹ ਲੁਧਿਆਣੇ ਵਿੱਚ ਰੋਜ਼ ਦੀ 12 ਕਿਲੋਮੀਟਰ ਹੁੰਦੀ ਹੈ। ਪੰਜ ਛੇ ਟੀਮਾਂ ਲੱਗੀਆਂ ਜਗ੍ਹਾ ਜਗ੍ਹਾ, ਹਰ ਕਨਸਟੀਚੁਐਂਸੀ 'ਚ ਲੱਗੀ। ਇਹਦੇ 'ਚ ਇੱਕ ਹੋਰ ਖਾਸੀਅਤ ਹੈ ਕਿ ਜਿਹੜੀ ਰੂਟੀਨ ਦੀ ਸਫਾਈ ਹੁੰਦੀ, ਉਹਦੇ 'ਚ ਕੋਈ ਕੋਨਿਆਂ 'ਚ ਕੁਛ ਰਹਿ ਜਾਂਦਾ, ਕਿਤੇ ਮਿੱਟੀ ਰਹਿ ਜਾਂਦੀ ਹੈ, ਸਾਰੀ ਇਕੱਠੀ ਕਰਦੇ ਆ, ਫਿਰ ਟਰਾਲੀਆਂ ਆ ਕੇ ਲੈ ਜਾਂਦੀ। ਇਸ ਟੀਮ ਦੇ ਨਾਲ ਸਵੀਪਰ ਵੀ ਚੱਲ ਰਿਹਾ, ਜਿਹੜਾ ਆਟੋਮੈਟਿਕ ਸਵੀਪਰ ਹੈ, ਉਹ ਵੀ ਨਾਲ ਨਾਲ ਸਾਫ਼ ਕਰੀ ਜਾਂਦਾ। ਤੁਸੀਂ ਦੇਖ ਹੀ ਸਕਦੇ ਹੋ ਕਿ ਸੜਕ ਕਿੰਨੀ ਇਹ ਅੱਜ ਸਾਫ਼ ਹੈ। ਤੇ ਮੈਂ ਸਰਾਹਨਾ ਕਰਦਾ ਸਾਡੇ ਸਫਾਈ ਕਰਮਚਾਰੀਆਂ ਦਾ ਵੀ, ਜਿਹੜੇ ਵਿਚਾਰੇ ਸਵੇਰੇ ਸਵੇਰੇ ਆ ਕੇ ਕਰਦੇ ਆ, ਕਿਉਂਕਿ ਇਹ ਕੰਮ ਸਵੇਰੇ ਸਵੇਰੇ ਹੀ ਹੋ ਸਕਦਾ, ਉਸ ਤੋਂ ਬਾਅਦ ਟ੍ਰੈਫਿਕ ਹੋ ਜਾਂਦਾ, ਫਿਰ ਚੰਗੀ ਤਰ੍ਹਾਂ ਸਫਾਈ ਨਹੀਂ ਹੁੰਦੀ। ਪਰ ਇਸ ਤੋਂ ਰੋਜ਼ ਦੀ 2 ਕਿਲੋਮੀਟਰ ਇੱਕ ਟੀਮ ਕਰ ਦਿੰਦੀ ਤੇ ਲੁਧਿਆਣੇ ਵਿੱਚ 10 ਤੋਂ 12 ਕਿਲੋਮੀਟਰ ਹੋ ਰਹੀ। ਜਿਹੜੀ ਸੜਕ ਹੋ ਜਾਂਦੀ, ਉਹਦੀ ਦੁਬਾਰਾ ਵਾਰੀ ਹਫ਼ਤੇ ਤੋਂ 10 ਦਿਨਾਂ ਵਿੱਚ ਆ ਜਾਂਦੀ, ਜਦੋਂ ਉਹ ਇੱਕ ਰਾਊਂਡ ਖਤਮ ਕਰ ਲੈਂਦੇ। ਇਹ ਲਗਾਤਾਰ ਚੱਲਦਾ ਰਹੇਗਾ ਔਰ ਆਪਾਂ ਲੁਧਿਆਣੇ ਨੂੰ ਸਾਫ਼ ਸੁਥਰਾ ਦੇਖਣਾ ਚਾਹੁੰਦੇ ਹਾਂ ਤਾਂ ਕਿ ਬਿਮਾਰੀਆਂ ਵੀ ਘੱਟ ਹੋਣ ਔਰ ਸ਼ਹਿਰ ਵੀ ਸੋਹਣਾ ਲੱਗੇ। ਅੱਜ ਮੈਂ ਇਹ ਜਿਹੜਾ ਸਫਾਈ ਅਭਿਆਨ ਸਰਕਾਰ ਨੇ ਚਾਲੂ ਕੀਤਾ, ਕਾਰਪੋਰੇਸ਼ਨ ਨੇ ਚਾਲੂ ਕੀਤਾ, ਹਰ ਰੋਜ਼ ਇਹ ਕੋਈ 80 ਤੋਂ 100 ਬੰਦਿਆਂ ਦੀ ਟੀਮ ਜਾਂਦੀ ਸਫਾਈ ਕਰਨ ਔਰ ਸੜਕ ਨੂੰ ਬਿਲਕੁਲ ਸਾਫ਼ ਕਰ ਦਿੰਦੇ। ਜਿੱਦਾਂ ਜਿਹੜੀ ਰੂਟੀਨ ਦੀ ਸਫਾਈ ਹੈ, ਉਹ ਤਾਂ ਹੋ ਰਹੀ ਹੈ, ਪਰ ਜਿਹੜੀ ਇਹ ਸਫਾਈ ਹੈ, ਇਹਦੇ ਨਾਲ ਬਿਲਕੁਲ ਸੜਕ ਸਾਫ਼ ਕਰ ਦਿੰਦੇ ਆ। ਔਰ ਇਹ ਲੁਧਿਆਣੇ ਵਿੱਚ ਰੋਜ਼ ਦੀ 12 ਕਿਲੋਮੀਟਰ ਹੁੰਦੀ ਹੈ। ਪੰਜ ਛੇ ਟੀਮਾਂ ਲੱਗੀਆਂ ਜਗ੍ਹਾ ਜਗ੍ਹਾ, ਹਰ ਕਨਸਟੀਚੁਐਂਸੀ 'ਚ ਲੱਗੀ। ਇਹਦੇ 'ਚ ਇੱਕ ਹੋਰ ਖਾਸੀਅਤ ਹੈ ਕਿ ਜਿਹੜੀ ਰੂਟੀਨ ਦੀ ਸਫਾਈ ਹੁੰਦੀ, ਉਹਦੇ 'ਚ ਕੋਈ ਕੋਨਿਆਂ 'ਚ ਕੁਛ ਰਹਿ ਜਾਂਦਾ, ਕਿਤੇ ਮਿੱਟੀ ਰਹਿ ਜਾਂਦੀ ਹੈ, ਸਾਰੀ ਇਕੱਠੀ ਕਰਦੇ ਆ, ਫਿਰ ਟਰਾਲੀਆਂ ਆ ਕੇ ਲੈ ਜਾਂਦੀ। ਇਸ ਟੀਮ ਦੇ ਨਾਲ ਸਵੀਪਰ ਵੀ ਚੱਲ ਰਿਹਾ, ਜਿਹੜਾ ਆਟੋਮੈਟਿਕ ਸਵੀਪਰ ਹੈ, ਉਹ ਵੀ ਨਾਲ ਨਾਲ ਸਾਫ਼ ਕਰੀ ਜਾਂਦਾ। ਤੁਸੀਂ ਦੇਖ ਹੀ ਸਕਦੇ ਹੋ ਕਿ ਸੜਕ ਕਿੰਨੀ ਇਹ ਅੱਜ ਸਾਫ਼ ਹੈ।
ਇਹ ਮੈਂ ਸਰਾਹਨਾ ਕਰਦਾ ਸਾਡੇ ਸਫਾਈ ਕਰਮਚਾਰੀਆਂ ਦਾ ਵੀ, ਜਿਹੜੇ ਵਿਚਾਰੇ ਸਵੇਰੇ ਸਵੇਰੇ ਆ ਕੇ ਕਰਦੇ ਆ, ਕਿਉਂਕਿ ਇਹ ਕੰਮ ਸਵੇਰੇ ਸਵੇਰੇ ਹੀ ਹੋ ਸਕਦਾ, ਉਸ ਤੋਂ ਬਾਅਦ ਟ੍ਰੈਫਿਕ ਹੋ ਜਾਂਦਾ, ਫਿਰ ਚੰਗੀ ਤਰ੍ਹਾਂ ਸਫਾਈ ਨਹੀਂ ਹੁੰਦੀ। ਪਰ ਇਸ ਤੋਂ ਰੋਜ਼ ਦੀ 2 ਕਿਲੋਮੀਟਰ ਇੱਕ ਟੀਮ ਕਰ ਦਿੰਦੀ ਤੇ ਲੁਧਿਆਣੇ ਵਿੱਚ 10 ਤੋਂ 12 ਕਿਲੋਮੀਟਰ ਹੋ ਰਹੀ। ਜਿਹੜੀ ਸੜਕ ਹੋ ਜਾਂਦੀ, ਉਹਦੀ ਦੁਬਾਰਾ ਵਾਰੀ ਹਫਤੇ ਤੋਂ 10 ਦਿਨਾਂ ਵਿੱਚ ਆ ਜਾਂਦੀ, ਜਦੋਂ ਉਹ ਇੱਕ ਰਾਊਂਡ ਖਤਮ ਕਰ ਦਿੰਦੇ। ਇਹ ਲਗਾਤਾਰ ਚੱਲਦਾ ਰਹੇਗਾ ਔਰ ਆਪਾਂ ਲੁਧਿਆਣੇ ਨੂੰ ਸਾਫ਼ ਸੁਥਰਾ ਦੇਖਣਾ ਚਾਹੁੰਦੇ ਹਾਂ ਤਾਂ ਕਿ ਬਿਮਾਰੀਆਂ ਵੀ ਘੱਟ ਹੋਣ ਔਰ ਸ਼ਹਿਰ ਵੀ ਸੋਹਣਾ ਲੱਗੇ। ਅੱਜ ਮੈਂ ਇਹ ਜਿਹੜਾ ਸਫਾਈ ਅਭਿਆਨ ਸਰਕਾਰ ਨੇ ਚਾਲੂ ਕੀਤਾ, ਕਾਰਪੋਰੇਸ਼ਨ ਨੇ ਚਾਲੂ ਕੀਤਾ, ਹਰ ਰੋਜ਼ ਇਹ ਕੋਈ 80 ਤੋਂ 100 ਬੰਦਿਆਂ ਦੀ ਟੀਮ ਜਾਂਦੀ ਸਫਾਈ ਕਰਨ ਔਰ ਸੜਕ ਨੂੰ ਬਿਲਕੁਲ ਸਾਫ਼ ਕਰ ਦਿੰਦੇ। ਜਿੱਦਾਂ ਜਿਹੜੀ ਰੂਟੀਨ ਦੀ ਸਫਾਈ ਹੈ, ਉਹ ਤਾਂ ਹੋ ਰਹੀ ਹੈ, ਪਰ ਜਿਹੜੀ ਇਹ ਸਫਾਈ ਹੈ, ਇਹਦੇ ਨਾਲ ਬਿਲਕੁਲ ਸੜਕ ਸਾਫ਼ ਕਰ ਦਿੰਦੇ ਆ। ਔਰ ਇਹ ਲੁਧਿਆਣੇ ਵਿੱਚ ਰੋਜ਼ ਦੀ 12 ਕਿਲੋਮੀਟਰ ਹੁੰਦੀ ਹੈ। ਪੰਜ ਛੇ ਟੀਮਾਂ ਲੱਗੀਆਂ ਜਗ੍ਹਾ ਜਗ੍ਹਾ, ਹਰ ਕਨਸਟੀਚੁਐਂਸੀ 'ਚ ਲੱਗੀ। ਇਹਦੇ 'ਚ ਇੱਕ ਹੋਰ ਖਾਸੀਅਤ ਹੈ ਕਿ ਜਿਹੜੀ ਰੂਟੀਨ ਦੀ ਸਫਾਈ ਹੁੰਦੀ, ਉਹਦੇ 'ਚ ਕੋਈ ਕੋਨਿਆਂ 'ਚ ਕੁਛ ਰਹਿ ਜਾਂਦਾ, ਕਿਤੇ ਮਿੱਟੀ ਰਹਿ ਜਾਂਦੀ ਹੈ, ਸਾਰੀ ਇਕੱਠੀ ਕਰਦੇ ਆ, ਫਿਰ ਟਰਾਲੀਆਂ ਆ ਕੇ ਲੈ ਜਾਂਦੀ। ਇਸ ਟੀਮ ਦੇ ਨਾਲ ਸਵੀਪਰ ਵੀ ਚੱਲ ਰਿਹਾ, ਜਿਹੜਾ ਆਟੋਮੈਟਿਕ ਸਵੀਪਰ ਹੈ, ਉਹ ਵੀ ਨਾਲ ਨਾਲ ਸਾਫ਼ ਕਰੀ ਜਾਂਦਾ। ਤੁਸੀਂ ਦੇਖ ਹੀ ਸਕਦੇ ਹੋ ਕਿ ਸੜਕ ਕਿੰਨੀ ਹੈ ਅੱਜ ਸਾਫ਼ ਹੈ। ਇਹ ਮੈਂ ਸਰਾਹਨਾ ਕਰਦਾ ਸਾਡੇ ਸਫਾਈ ਕਰਮਚਾਰੀਆਂ ਦਾ ਵੀ, ਜਿਹੜੇ ਵਿਚਾਰੇ ਸਵੇਰੇ ਸਵੇਰੇ ਆ ਕੇ ਕਰਦੇ ਆ, ਕਿਉਂਕਿ ਇਹ ਕੰਮ ਸਵੇਰੇ ਸਵੇਰੇ ਹੀ ਹੋ ਸਕਦਾ, ਉਸ ਤੋਂ ਬਾਅਦ ਟ੍ਰੈਫਿਕ ਹੋ ਜਾਂਦਾ, ਫਿਰ ਚੰਗੀ ਤਰ੍ਹਾਂ ਸਫਾਈ ਨਹੀਂ ਹੁੰਦੀ। ਪਰ ਇਸ ਤੋਂ ਰੋਜ਼ ਦੀ 2 ਕਿਲੋਮੀਟਰ ਇੱਕ ਟੀਮ ਕਰ ਦਿੰਦੀ ਤੇ ਲੁਧਿਆਣੇ ਵਿੱਚ 10 ਤੋਂ 12 ਕਿਲੋਮੀਟਰ ਹੋ ਰਹੀ। ਜਿਹੜੀ ਸੜਕ ਹੋ ਜਾਂਦੀ, ਉਹਦੀ ਦੁਬਾਰਾ ਵਾਰੀ ਹਫਤੇ ਤੋਂ 10 ਦਿਨਾਂ ਵਿੱਚ ਆ ਜਾਂਦੀ, ਜਦੋਂ ਉਹ ਇੱਕ ਰਾਊਂਡ ਖਤਮ ਕਰ ਦਿੰਦੇ। ਇਹ ਲਗਾਤਾਰ ਚੱਲਦਾ ਰਹੇਗਾ ਔਰ ਆਪਾਂ ਲੁਧਿਆਣੇ ਨੂੰ ਸਾਫ਼ ਸੁਥਰਾ ਦੇਖਣਾ ਚਾਹੁੰਦੇ ਹਾਂ ਤਾਂ ਕਿ ਬਿਮਾਰੀਆਂ ਵੀ ਘੱਟ ਹੋਣ ਔਰ ਸ਼ਹਿਰ ਵੀ ਸੋਹਣਾ ਲੱਗੇ।